Tiwana Radio ਦੇ ਸਤਿਕਾਰਯੋਗ ਸਰੋਤਿਓ, ਲੂਣ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੈ। ਸਾਨੂੰ ਯਾਦ ਹੈ ਬਚਪਨ ਦੇ ਵਿੱਚ ਪਿੰਡਾਂ 'ਚ ਰਹਿੰਦੇ ਸੀ, ਸੁਣਦੇ ਸੀ, ਲੜਕੀਆਂ ਨੂੰ ਲੂਣ ਨਹੀਂ ਸੀ ਖਾਣ ਦਿੱਤਾ ਜਾਂਦਾ ਕਿ ਨਾ ਹੱਡ ਵੱਡੇ ਹੋ ਜਾਣਗੇ। ਲੂਣ ਦੀ ਘਾਟ ਸੀ, ਲੂਣ ਹੀ ਬਾਹਰੋਂ ਆਉਂਦਾ ਸੀ, ਬਾਕੀ ਸਾਰਾ ਖਾਣ ਪਾਣ ਘਰ ਦਾ ਹੁੰਦਾ ਸੀਗਾ ਆਮ ਪਿੰਡਾਂ 'ਚ। ਅਸੀਂ ਗੁਹਾਟੀ ਰਹਿੰਦੇ ਸੀ, ਉੱਥੇ ਕਹਿੰਦੇ ਸੀ ਇਹਨਾਂ ਨੇ ਜਦੋਂ ਆਸਾਮ 'ਚ ਲੜਾਈ ਸ਼ੁਰੂ ਹੋਈ ਹੈ, ਇਹਨਾਂ ਦਾ ਵਿਰੋਧ ਸ਼ੁਰੂ ਹੋਇਆ, ਅੰਦੋਲਨ ਸ਼ੁਰੂ ਹੋਏ ਨੇ, ਕਹਿੰਦੇ ਉੱਥੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਬਾਹਰੋਂ ਇੰਡੀਆ ਤੋਂ ਮੰਗਵਾਉਣ ਦੀ, ਅਸੀਂ ਬਾਗੀ ਹੋ ਜਾਣਾ। ਸਾਨੂੰ ਕਹਿੰਦੇ ਲੂਣ ਦੀ ਲੋੜ ਹੈ, ਅਸੀਂ ਕੇਲੇ ਦੇ ਪੱਤੇ ਸਾੜ ਕੇ ਉਹਨਾਂ ਤੋਂ ਲੂਣ ਦਾ ਕੰਮ ਲੈ ਲੈਣਾ, ਸੁਆਹ ਤੋਂ ਕੇਲਿਆਂ ਦੀ ਤੋਂ, ਸ਼ਾਇਦ ਉਹ ਸਲੂਣਾ ਹੁੰਦਾ ਹੋਵੇ। ਹੁਣ ਲੂਣ ਦੀ ਵਰਤੋਂ ਇੰਨੀ ਹੋਣ ਲੱਗ ਪਈ ਹੈ ਕਿ ਅਸੀਂ ਬਹੁਤ ਜ਼ਿਆਦਾ ਬਿਮਾਰੀਆਂ ਲੂਣ ਦੇ ਕਾਰਨ ਸਹੇੜ ਲੈਂਦੇ ਹਾਂ। ਸੋ ਇਸ ਸੰਬੰਧੀ ਇਹ ਜਿਹੜੀ ਪੀਜੀਆਈ ਚੰਡੀਗੜ੍ਹ ਦੀ ਇੱਕ ਰਿਸਰਚ ਰਿਪੋਰਟ ਹੈ ਕਿ ਪ੍ਰੋਟੀਨ ਰੋਜ਼ ਅਸੀਂ ਇੱਕ ਗ੍ਰਾਮ ਪ੍ਰਤੀ ਕਿਲੋ ਦੀ ਜ਼ਰੂਰਤ ਹੈ ਸਾਨੂੰ, ਪ੍ਰੋਟੀਨ ਰੋਜ਼ ਇੱਕ ਗ੍ਰਾਮ ਪ੍ਰਤੀ ਕਿਲੋ, ਜਦੋਂ ਕਿ ਮਿਲ ਰਿਹਾ ਸਾਨੂੰ ਸਿਰਫ ਉਨਤਾਲੀ ਤੋਂ ਸਤਵੰਜਾ ਗ੍ਰਾਮ। ਪ੍ਰੋਟੀਨ ਘੱਟ ਹੈ ਤੇ ਲੂਣ ਜ਼ਿਆਦਾ ਹੈ, ਇਸ ਲਈ ਬਲੱਡ ਪ੍ਰੈਸ਼ਰ, ਦਿਲ ਦੇ ਦੌਰੇ ਤੇ ਦਿਮਾਗੀ ਦੌਰੇ, ਬ੍ਰੇਨ ਸਟ੍ਰੋਕ ਦੇ ਮਰੀਜ਼ ਵੱਧ ਰਹੇ ਨੇ, ਕਿਉਂਕਿ ਅਸੀਂ ਆਪਣਾ ਟੇਸਟ ਇੰਨਾ ਡਿਵੈਲਪ ਕਰ ਲਿਆ, ਅਸੀਂ ਨਮਕੀਨ ਦੇ ਸ਼ੌਕੀਨ ਹੋ ਗਏ। ਰੋਜ਼ ਇੱਕ ਗ੍ਰਾਮ ਪ੍ਰਤੀ ਕਿਲੋ ਪ੍ਰੋਟੀਨ ਦੀ ਸਾਨੂੰ ਜ਼ਰੂਰਤ ਹੈ, ਜਦੋਂ ਕਿ ਅੱਸੀ ਕਿਲੋ ਦੇ ਸ਼ਖਸ ਨੂੰ ਅੱਸੀ ਗ੍ਰਾਮ ਪ੍ਰੋਟੀਨ ਚਾਹੀਦਾ ਹੈ, ਪੰਜਾਹ ਕਿਲੋ ਦੇ ਸ਼ਖਸ ਨੂੰ ਪੰਜਾਹ ਗ੍ਰਾਮ ਪ੍ਰੋਟੀਨ ਰੋਜ਼ ਚਾਹੀਦਾ ਹੈ, ਯਾਨੀ ਇੱਕ ਕਿਲੋ ਪਿੱਛੇ ਇੱਕ ਗ੍ਰਾਮ। ਲੇਕਿਨ ਉੱਤਰੀ ਭਾਰਤ ਦੇ ਵਿੱਚ ਸ਼ਾਕਾਹਾਰੀ ਪਰਿਵਾਰਾਂ 'ਚ ਰੋਜ਼ ਉਨਤਾਲੀ ਤੋਂ ਸਤਵੰਜਾ ਗ੍ਰਾਮ ਪ੍ਰੋਟੀਨ ਹੀ ਮਿਲਦਾ ਹੈ, ਜਿਹੜੇ ਸ਼ਾਕਾਹਾਰੀ ਪਰਿਵਾਰ ਨੇ, ਨਾਨ ਵੈਜ ਜਿਹੜੇ ਵੈਜੀਟੇਰੀਅਨ ਨੇ। ਯਾਨੀ ਜੇ ਤੁਸੀਂ ਪੰਜਾਹ ਕਿਲੋ ਦੇ ਹੋ ਤਾਂ ਤੁਹਾਨੂੰ ਪੰਜਾਹ ਗ੍ਰਾਮ ਪ੍ਰੋਟੀਨ ਰੋਜ਼ ਚਾਹੀਦੀ ਹੈ। ਪਰ ਇੱਕ ਆਮ ਬੰਦੇ ਨੂੰ ਰੋਜ਼, ਸਿਹਤਮੰਦ ਬੰਦੇ ਨੂੰ ਪੰਜਾਬ 'ਚ ਉਨਤਾਲੀ ਤੋਂ ਸਤਵੰਜਾ ਗ੍ਰਾਮ ਪ੍ਰੋਟੀਨ ਹੀ ਮਿਲਦਾ। ਜਿਹੜਾ ਹੈ ਸਤਵੰਜਾ ਕਿਲੋ ਦਾ ਉਹਨੂੰ ਤਾਂ ਠੀਕ ਹੈ, ਮੇਰੇ ਵਰਗੇ ਪੈਂਹਠ ਕਿਲੋ ਵਾਲੇ ਨੂੰ ਵੀ ਠੀਕ ਹੈ, ਪਰ ਅਸੀਂ ਪ੍ਰੋਟੀਨ ਘੱਟ ਖਾਂਦੇ ਹਾਂ। ਇਸ ਦੇ ਵਿੱਚ ਪੁਰਸ਼ਾਂ ਦੇ ਵਿੱਚ ਜ਼ਿਆਦਾ ਪ੍ਰੋਟੀਨ ਦੀ ਜ਼ਰੂਰਤ ਹੈ। ਪ੍ਰੋਟੀਨ ਨਾ ਮਿਲਣ ਤੇ ਮਾਸਪੇਸ਼ੀਆਂ ਤੇ ਰੋਗਾਂ ਨਾਲ ਲੜਨ ਦੀ ਸ਼ਕਤੀ ਘਟ ਜਾਂਦੀ ਹੈ। ਲੋਕ ਥੱਕੇ ਥੱਕੇ ਮਹਿਸੂਸ ਕਰਦੇ ਨੇ ਤੇ ਦਿਲ ਦੀਆਂ ਧੜਕਣਾਂ ਵੀ ਵਿਗੜ ਜਾਂਦੀਆਂ ਨੇ। ਉੱਤਰੀ ਭਾਰਤ ਦੇ ਵਿੱਚ ਬਲੱਡ ਪ੍ਰੈਸ਼ਰ, ਦਿਲ ਦੇ ਦੌਰੇ ਤੇ ਬ੍ਰੇਨ ਸਟ੍ਰੋਕ ਦੇ ਮਰੀਜ਼ਾਂ ਦੀ ਤਾਦਾਦ ਬੜੀ ਤੇਜ਼ੀ ਨਾਲ ਵੱਧ ਰਹੀ ਹੈ। ਇਸ ਦੀ ਵਜ੍ਹਾ ਪੀਜੀਆਈ ਦਾ ਜਿਹੜਾ ਸਰਵੇ ਹੈ ਕਿ ਸਾਡੀ ਭਾਰਤੀ ਥਾਲੀ, ਸਾਡਾ ਖਾਣ ਪਾਣ ਇਸ ਦੇ ਸਿਆਪੇ ਦੀ ਜੜ੍ਹ ਹੈ, ਜਿਸ ਦੇ ਵਿੱਚ ਨਮਕ ਅਤੇ ਫਾਸਫੋਰਸ ਦੀ ਮਾਤਰਾ ਜ਼ਰੂਰਤ ਤੋਂ ਬਹੁਤ ਜ਼ਿਆਦਾ ਹੈ।
ਤੇ ਉੱਥੇ ਪ੍ਰੋਟੀਨ ਤੇ ਪੋਟਾਸ਼ੀਅਮ ਦੀ ਮਾਤਰਾ ਲੋੜ ਤੋਂ ਬਹੁਤ ਘੱਟ ਹੈ। P G I I M E R Chandigarh ਅਤੇ ਦਾ George Institute of Global Health ਨੇ ਉੱਤਰੀ ਭਾਰਤੀਆਂ ਦੀ ਥਾਲੀ ਤੇ ਸਰਵੇ ਕੀਤਾ, ਖੋਜ ਕੀਤੀ ਹੈ ਤਾਂ ਪਤਾ ਲੱਗਿਆ ਕਿ ਪੈਂਹਠ ਫੀਸਦੀ ਉੱਤਰੀ ਭਾਰਤ ਦੇ ਲੋਕ ਲੋੜ ਤੋਂ ਚੌਗਣਾ ਨਮਕ ਖਾ ਰਹੇ ਨੇ। ਜੇ ਇੱਕ ਗ੍ਰਾਮ ਦੀ ਲੋੜ ਹੈ ਤੇ ਚਾਰ ਗ੍ਰਾਮ ਖਾ ਰਹੇ ਨੇ। ਵਿਸ਼ਵ ਸਿਹਤ ਸੰਸਥਾ ਡਬਲਿਊ ਐਚ ਓ ਦੇ ਮਿਆਰਾਂ ਦੇ ਮੁਤਾਬਕ ਇਨਸਾਨ ਨੂੰ ਸਿਰਫ ਰੋਜ਼ ਦੋ ਗ੍ਰਾਮ ਲੂਣ ਦੀ ਜ਼ਰੂਰਤ ਹੈ, ਜਦੋਂ ਕਿ ਅਸੀਂ ਹਰ ਰੋਜ਼ ਅੱਠ ਗ੍ਰਾਮ ਲੂਣ ਛਕ ਜਾਂਦੇ ਹਾਂ, ਪਰ ਲੂਣ ਖਾ ਕੇ ਫੇਰ ਹਰਾਮ ਕਰਦੇ ਹਾਂ। ਖੈਰ, ਉਹ ਤਾਂ ਜਸਟ ਜੋਕ ਹੈ, ਇੱਕ ਮੁਹਾਵਰਾ ਹੈ। ਦੋ ਗ੍ਰਾਮ ਲੂਣ ਦੀ ਲੋੜ ਹੈ ਸਾਨੂੰ, ਤੁਸੀਂ ਹਿਸਾਬ ਲਾ ਲਓ, ਕਦੇ ਗ੍ਰਾਮਾਂ 'ਚ ਪਾ ਕੇ ਵੇਖਿਓ ਕਿ ਜਿਹੜਾ ਚਮਚਾ ਭਰ ਕੇ ਅਸੀਂ ਇੱਕ ਡੰਗ ਪਾਉਂਦੇ ਆ ਨਾ ਦਹੀਂ 'ਚ ਵੀ, ਦਹੀਂ 'ਚ ਤਾਂ ਲੂਣ ਵੈਸੇ ਨਹੀਂ ਪਾਉਣਾ ਚਾਹੀਦਾ, ਦਹੀਂ 'ਚ ਮਿੱਠਾ ਪਾ ਲਓ, ਦਹੀਂ 'ਚ ਲੂਣ ਤਾਂ ਉਹਦੇ ਸਾਰੇ ਗੁਣ ਖਤਮ ਕਰ ਦਿੰਦਾ, ਬੈਕਟੀਰੀਆ ਵਗੈਰਾ। ਪਰ ਅਸੀਂ ਦਹੀਂ 'ਚ ਲਾਲ ਮਿਰਚ ਕੀ, ਲੂਣ ਕੀ, ਬਸ ਛੱਡਣਾ ਹੀ ਨਹੀਂ ਕੁਛ। ਅਸੀਂ ਤਾਂ ਸ਼ਰਾਬ ਨਾਲ ਵੀ ਲੂਣ ਛਕਦੇ ਹਾਂ, ਹੈ ਨਾ। ਕਈ ਹਾਤਿਆਂ ਤੇ ਰੇਹੜੀਆਂ ਤੇ ਪਿਆ ਹੁੰਦਾ ਨਾ ਲੂਣ ਦਾ ਪੈਕਟ, ਅਸੀਂ ਤਾਂ ਕੁੱਟਣਾ ਵੀ ਹੈ ਜੇ ਕਿਸੇ ਨੂੰ ਕਹਿੰਦੇ ਇਹਨੂੰ ਲੂਣ ਦੇ ਦਿਓ, ਅੱਠ ਗ੍ਰਾਮ ਪਹਿਲਾਂ ਖਾਧਾ ਹੁੰਦਾ ਤੇ ਬਾਕੀ ਦੇ ਦਿੰਦੇ ਆ ਲੋਕ। ਖੈਰ, ਇਸ ਖੋਜ ਦੇ ਵਿੱਚ ਪੀ ਜੀ ਆਈ ਨੇ ਤੇ ਚੰਡੀਗੜ੍ਹ ਦੇ ਐਕਸਪੈਰੀਮੈਂਟਲ ਐਂਡ ਬਾਇਓਟੈਕਨੋਲੋਜੀ ਦੇ ਐਸੋਸੀਏਟ ਪ੍ਰੋਫੈਸਰ ਡਾਕਟਰ ਅਸ਼ੋਕ ਯਾਦਵ ਨੇ ਜਾਣਕਾਰੀ ਦਿੱਤੀ ਹੈ ਕਿ ਜਦੋਂ ਸੋਡੀਅਮ ਦੀ ਮਾਤਰਾ ਵੱਧਦੀ ਹੈ ਤਾਂ ਉਹ ਸਰੀਰ ਦੇ ਵਿੱਚ ਘੁਲਣ ਲਈ ਸਰੀਰ ਦੇ ਕੋਲ ਪਾਣੀ ਨੂੰ ਸਟੋਰ ਕਰਨ ਲੱਗਦਾ ਹੈ ਤੇ ਅਜਿਹੀਆਂ ਕੋਸ਼ਿਕਾਵਾਂ ਤੇ ਆਸ-ਪਾਸ ਦੇ ਤਰਲ ਪਦਾਰਥ ਤੇ ਲਹੂ ਦੀ ਮਾਤਰਾ ਵੱਧਦੀ ਹੈ। ਇਸ ਨਾਲ ਖੂਨ ਪੰਪ ਕਰਨ ਦਾ ਦਿਲ ਦਾ ਕੰਮ ਵੱਧ ਜਾਂਦਾ ਹੈ ਤੇ ਇਹੀ ਵਜ੍ਹਾ ਹੈ ਕਿ ਬਲੱਡ ਪ੍ਰੈਸ਼ਰ, ਦਿਲ ਦੇ ਨਾਲ ਜੁੜੀਆਂ ਬਿਮਾਰੀਆਂ ਤੇ ਬ੍ਰੇਨ ਸਟ੍ਰੋਕ ਦਾ ਖਤਰਾ ਹੋਣ ਲੱਗਦਾ ਹੈ। ਤੇ ਇਹ ਵਜ੍ਹਾ ਹੈ ਕਿ ਕਾਰਡੀਓਲੋਜਿਸਟ, ਦਿਲ ਦੇ ਰੋਗਾਂ ਦੇ ਮਾਹਰ, ਜ਼ਿਆਦਾ ਲੂਣ ਵਾਲਾ ਖਾਣਾ, ਅਚਾਰ, ਸੌਸ ਜਾਂ ਪ੍ਰੋਸੈਸਡ ਚੀਜ਼ਾਂ ਜਾਂ ਫਰਿੱਜ ਦੇ ਵਿੱਚ ਰੱਖੇ ਖਾਣੇ ਤੋਂ ਦੂਰ ਰਹਿਣ ਦੀ ਤੁਹਾਨੂੰ ਸਲਾਹ ਦਿੰਦੇ ਨੇ, ਕਿਉਂਕਿ ਇਹ ਇਹਨਾਂ ਬਿਮਾਰੀਆਂ ਦਾ, ਦਿਲ ਦੇ ਦੌਰੇ ਦਾ, ਬ੍ਰੇਨ ਸਟ੍ਰੋਕ ਦਾ ਕਾਰਨ ਬਣਦਾ ਹੈ। ਹੁਣ ਜ਼ਿਆਦਾ ਫਾਸਫੋਰਸ ਖਾਣ ਨਾਲ ਹੱਡੀਆਂ ਕਮਜ਼ੋਰ ਹੋ ਰਹੀਆਂ ਨੇ। ਅਸੀਂ ਇੱਕ ਦਿਨ ਦੇ ਵਿੱਚ ਸਿਰਫ ਸੱਤ ਹਜ਼ਾਰ ਮਾਈਕਰੋਗ੍ਰਾਮ ਫਾਸਫੋਰਸ ਦੀ ਸਾਨੂੰ ਜ਼ਰੂਰਤ ਹੁੰਦੀ ਹੈ। ਇਸ ਤੋਂ ਜ਼ਿਆਦਾ ਹੋਣ ਨਾਲ ਫਾਸਫੋਰਸ ਹੱਡੀਆਂ ਤੇ ਕੈਲਸ਼ੀਅਮ ਨੂੰ ਖਤਮ ਕਰਨ ਲੱਗਦਾ ਹੈ ਤੇ ਜਿਹੜਾ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਇਹ ਕੈਲਸ਼ੀਅਮ ਸਾਡੀਆਂ ਧਮਣੀਆਂ, ਫੇਫੜੇ, ਅੱਖਾਂ ਤੇ ਦਿਲ ਦੇ ਵਿੱਚ ਜਮ੍ਹਾਂ ਹੋਣ ਲੱਗਦੇ ਨੇ। ਇਸ ਦੇ ਨਾਲ ਅੰਗਾਂ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ। ਡਬਲਿਊ ਐਚ ਓ ਦੇ ਅਨੁਸਾਰ ਹਰ ਰੋਜ਼ ਤਿੰਨ ਪੁਆਇੰਟ ਪੰਜਾਹ ਗ੍ਰਾਮ ਯਾਨੀ ਸਾਢੇ ਤਿੰਨ ਸੌ ਗ੍ਰਾਮ ਪੋਟਾਸ਼ੀਅਮ ਦੀ ਜ਼ਰੂਰਤ ਹੁੰਦੀ ਹੈ। ਪੋਟਾਸ਼ੀਅਮ ਦੇ ਵਿੱਚ ਮੇਵੇ, ਸਬਜ਼ੀਆਂ ਤੇ ਫਲ ਆਦਿ ਦੇ ਵਿੱਚੋਂ ਇਹ ਪੋਟਾਸ਼ੀਅਮ ਸਾਨੂੰ ਮਿਲਦਾ ਹੈ। ਸਭ ਤੋਂ ਜ਼ਿਆਦਾ ਇਹ ਪੋਟਾਸ਼ੀਅਮ ਕੀਵੀ ਤੇ ਕੇਲੇ 'ਚ ਹੁੰਦਾ ਹੈ, ਲੇਕਿਨ ਉੱਤਰ ਭਾਰਤੀਆਂ ਦੇ ਲਈ ਖਾਣੇ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਵੀ ਬਹੁਤ ਘੱਟ ਹੈ।
ਕੀਵੀ ਤਾਂ ਸਾਨੂੰ ਵੈਸੇ ਨਹੀਂ ਮਿਲਦਾ, ਤੇ ਕੇਲਾ ਸੌ ਬਾਂਦਰ ਜੇ ਹੋਣ ਲੜਾਉਂਦੇ ਨੇ, ਇੱਕ ਦਿਖਾ ਦਿਓ ਕੇਲਾ, ਮੌਜਾਂ ਕਰ ਮਿੱਤਰਾ, ਚਲੋ ਚਲੀ ਦਾ ਮੇਲਾ। ਸੋ ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਧਿਆਨ ਦਈਏ, ਖਾਸ ਕਰਕੇ ਲੂਣ 'ਤੇ ਜਿਹੜਾ ਅਸੀਂ ਐਵਰੇਜ ਅੱਠ ਗ੍ਰਾਮ ਖਾਂਦੇ ਹਾਂ ਨਾ, ਉਹ ਦੋ ਗ੍ਰਾਮ ਚਾਹੀਦਾ ਸਾਨੂੰ। ਕਦੇ ਹੁਣ ਇੰਨੀ ਛੋਟੀ ਤੱਕੜੀ ਤਾਂ ਅੱਜ ਕੱਲ੍ਹ ਹੁੰਦੀਆਂ ਨੇ, ਵੈਸੇ ਤਾਂ ਆਈਡੀਆ ਜਿਹਾ ਲੈ ਲਿਆ ਕਰੋ ਕਿ ਚਮਚੇ 'ਚ ਕਿੰਨਾ ਆਉਂਦਾ, ਅਤੇ ਉਹਨਾਂ ਕੁ ਧਿਆਨ ਰੱਖਿਆ ਕਰੋ ਕਿ ਸਾਰੇ ਦਿਨ 'ਚ ਇੰਨੇ ਚਾਰ ਜੀਅ ਆ, ਆਪਾਂ ਨੂੰ ਅੱਠ ਗ੍ਰਾਮ ਚਾਹੀਦਾ। ਅੱਠ ਗ੍ਰਾਮ ਲੂਣ ਨਾ ਸਵੇਰੇ ਅੱਡ ਕੱਢ ਕੇ ਰੱਖ ਲਓ ਕਿ ਸਾਰੇ ਦਿਨ 'ਚ ਆਪਾਂ ਚਾਰਾਂ ਜੀਆਂ ਨੇ ਇੰਨਾ ਹੀ ਲੂਣ ਖਾਣਾ, ਪਰ ਫਿਰ ਵੀ ਤੁਸੀਂ ਕਈ ਵਾਰੀ ਬਾਹਰੋਂ ਕੁਛ ਖਾਂਦੇ ਹੋ, ਉਹ ਤੁਹਾਡੇ ਜਮ੍ਹਾਂ ਹੋ ਜਾਣਾ। ਸੋ ਕੋਸ਼ਿਸ਼ ਕਰੋ ਕਿ ਇੱਕ ਮਿਆਰ ਤੈਅ ਕਰ ਲਓ, ਜੇ ਪੈਸਾ ਬਚਾਉਣਾ, ਸਿਹਤ ਬਚਾਉਣੀ ਹੈ ਖਾਸ ਕਰਕੇ, ਨਹੀਂ ਤੇ ਨਾ ਇੱਥੇ ਪੈਸਾ ਬਚਣਾ, ਨਾ ਇੱਥੇ ਸਿਹਤ ਬਚਣੀ ਹੈ, ਤੇ ਨਾ ਇੱਥੇ ਬੰਦਾ, ਨਾ ਬੰਦੇ ਦੀ ਜਾਤ। <laughs> ਠੀਕ ਹੈ ਜੀ। ਸੋਮਵਾਰ ਤੋਂ ਸ਼ਨੀਵਾਰ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ, nine eight seven six three zero nine six double five। ਤੇ ਲੂਣ ਵਾਲੀ ਗੱਲ ਤੇ ਜ਼ਰੂਰ ਗੌਰ ਰੱਖਿਓ। ਹਾਂ, ਉੱਦਾਂ ਲੂਣ ਲਾਣ ਦੇਤਾ ਸਿਸਟਮ ਨੂੰ ਲੂਣ ਦਿੰਦੇ ਰਹੋ ਤਾਂ ਚੰਗਾ ਰਹੇਗਾ। ਸੋ ਇਹ ਸੀ ਗੱਲਬਾਤ ਲੂਣ ਦੇ ਮੁਤਲਕ। ਤੇ ਮਨਜੀਤ ਇੰਦਰ ਸਿੰਘ ਆਪਣੇ ਨਾਲ ਜੁੜੇ ਨੇ। ਮੰਡਿਆਣੀ ਸਾਹਿਬ, ਲੂਣ ਤੇ ਹੀ ਗੱਲ ਕਰਨੀ, ਕਿਸੇ ਹੋਰ ਤੇ ਕਰਨੀ?
ਨਹੀਂ, ਹੁਣ ਤੇ ਤਾਂ ਤੁਸੀਂ ਕਰਤੀ ਆ, ਮੈਂ ਹੋਰ ਕਰਨੀ ਸੀ।
ਜੀ ਜੀ।